ਲੁਧਿਆਣਾ ਸਮਾਰਟ ਸਿਟੀ ਦੇ ਦਾਅਵੇ ਇੱਕ ਵਾਰ ਫੇਰ ਫੇਲ ਹੁੰਦੇ ਨਜ਼ਰ ਆ ਰਹੇ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਆਮ ਲੋਕਾਂ ਨੂੰ ਜਿਹੜੀ ਖਾਸੀ ਪਰੇਸ਼ਾਨੀ ਉਹ ਝੇਲਣੀ ਪੈਂਦੀ ਹੈ ਤੇ ਬੀਤੇ ਦਿਨਾਂ ਦੇ ਵਿੱਚ ਥੋੜੀ ਬਰਸਾਤ ਪਈ ਸੀ ਤੇ ਹਫ਼ਤੇ ਤੱਕ ਜਿਹੜਾ ਇਹ ਕਾਫੀ ਜਿਹੜੀ ਗਾਰ ਇਸ ਜਗ੍ਹਾ ਦੇ ਉੱਪਰ ਪਈ ਹੋਈ ਤੇ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਉਹ ਝੇਲਣੀ ਪੈਂਦੀ। ਸੋ ਇਸ ਜਗ੍ਹਾ ਦੇ ਉੱਪਰ ਮਾਰਕੀਟ ਵੀ ਹੈਗੀ ਹੈ ਤੇ ਇਸ ਅ, ਪਰੇਸ਼ਾਨੀ ਕਰਕੇ ਕਿਤੇ ਨਾ ਕਿਤੇ ਜਿਹੜੇ ਦੁਕਾਨਦਾਰ ਨੇ ਜਾਂ ਜਿਹੜੇ ਇਸ ਜਗ੍ਹਾ ਦੇ ਉੱਪਰ ਜਿਹੜੀ ਇੰਡਸਟਰੀ ਹੈ, ਉਹਨਾਂ ਨੂੰ ਜਿਹੜੀ ਖਾਸੀ ਪਰੇਸ਼ਾਨੀ ਉਹ ਝੇਲਣੀ ਪੈ ਰਹੀ। ਸੋ ਦੂਰ ਦੂਰ ਤੱਕ ਜਿਹੜਾ ਗਾਰਾ ਹੀ ਗਾਰਾ ਨਜ਼ਰ ਆ ਰਿਹਾ ਹੈ ਤੇ ਇਸ ਜਗ੍ਹਾ ਦੇ ਉੱਪਰ ਗੰਦਗੀ ਇੰਨੀ ਕੁ ਹੈ ਕਿ ਅ, ਜਿਹੜਾ ਕਿਤੇ ਨਾ ਕਿਤੇ ਜਿਹੜਾ ਬਿਮਾਰੀਆਂ ਦੀ ਜਿਹੜੀ ਚਪੇਟ ਦੇ ਜਿਹੜੇ ਲੋਕ ਨੇ ਇਸ ਜਗ੍ਹਾ ਦੇ ਉੱਪਰ ਕਾਰੋਬਾਰ ਕਰਨ ਵਾਲੇ ਉਹ ਆ ਰਹੇ ਨੇ। ਸੋ ਗੱਲਬਾਤ ਵੀ ਜਿਹੜੀ ਜ਼ਰੂਰ ਕਰਾਂਗੇ ਕਿੰਨੀ ਕੁ ਜਿਹੜੀ ਪਰੇਸ਼ਾਨੀ ਉਹ ਝੇਲਣੀ ਪੈਂਦੀ ਹੈ, ਕਿਉਂਕਿ ਇਸ ਜਗ੍ਹਾ ਦੇ ਉੱਪਰ ਅੱਜ ਹੀ ਨਹੀਂ, ਪਿਛਲੇ ਕਈ ਸਾਲਾਂ ਤੋਂ ਜਿਹੜਾ ਇਹੀ ਹਾਲ ਹੈ। ਸਰ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਜਿਹੜੀ ਪਰੇਸ਼ਾਨੀ ਆ ਰਹੀ, ਕਿਸ ਕਿਆ ਦੇ ਦਿਓ ਜੀ?
ਸਰ, ਇਹਨੂੰ ਸੜਕ ਨੂੰ ਬਣੀ ਨਹੀਂ ਬਹੁਤ ਦੇਰ ਹੋ ਗਿਆ। ਇੱਥੇ ਦੇ ਪਬਲਿਕ ਜਿਹੜੇ ਆਪਣੇ ਆਪਣੇ ਗਿੱਲ ਰੋਡ ਦੇ ਸਾਡੇ ਵਪਾਰੀ ਨੇ, ਉਹ ਇੰਨਾ ਟੈਕਸ ਦਿੰਦੇ ਨੇ, ਇੰਨਾ ਕੁਝ ਕੰਮ ਕਰਦੇ ਨੇ, ਪਰ ਇੰਨਾ ਕੋਈ ਧਿਆਨ ਹੀ ਨਹੀਂ ਦੇ ਰਹੇ ਇਸ- ਇੱਥੇ।
ਹੂੰ ਹੂੰ
ਬੰਦਾ ਆਂਦਾ ਜਾਂਦਾ, ਕਈ ਬੰਦੇ ਤਾਂ ਇੱਥੇ ਡਿੱਗ ਗਏ ਹੋਏ ਨੇ, ਕਈ ਬਹੁਤ ਡਿੱਗਦੇ ਨੇ, ਕਈ ਬੰਦੇ ਬਹੁਤ ਜ਼ਿਆਦਾ ਗਿਰ ਚੁੱਕੇ ਨੇ।
ਡਿੱਗ ਪੈਂਦੇ ਆ।
ਤੇ ਜਦੋਂ ਬਰਸਾਤ ਪੈਂਦੀ ਹੋਣੀ ਉਹ ਤਾਂ ਬੜਾ ਬੁਰਾ ਹਾਲ ਹੁੰਦਾ ਹੁੰਦਾ ਜੀ।
ਤੇ ਸਰ, ਉੱਥੇ ਇੰਨਾ ਨਾ ਚਿੱਕੜ ਹੁੰਦਾ, ਜਿਵੇਂ ਕਿ ਉਹਨੇ ਪੈਰ ਸਮਝ ਲਓ ਵਿੱਚ ਹੀ ਵੜ ਜਾਂਦੇ ਸਾਰੇ ਪੈਰ।
ਲਾਂਘਾ ਬੰਦ।
ਤੇ ਲੱਗਦਾ ਜੀ ਜਿਹੜੀ ਸਮਾਰਟ ਸਿਟੀ ਦੇ ਦਾਅਵੇ ਫੇਲ ਹੁੰਦੇ ਨਜ਼ਰ ਆ ਰਹੇ, ਦਾਅਵੇ ਤਾਂ ਬੜੇ
ਤੇ
ਦੇਖੋ ਜੀ, ਉਹਦਾ ਤੇ
ਕੀਤੇ ਜਾਂਦੇ ਆ।
ਸਭ ਦਾ ਵਿੱਚ ਜ਼ੀਰੋ, ਕੁਝ ਨਹੀਂ ਹੈਗਾ।
ਬੜੇ ਕਹਿੰਦੇ ਨੇ, ਮੁੜ ਕੇ ਕਰਦਾ ਕੁਰਦਾ ਕੋਈ ਨਹੀਂ ਹੈਗਾ।
ਹੂੰ ਕਿੰਨੀ ਕੁ ਪਰੇਸ਼ਾਨੀ ਆਉਂਦੀ ਜੇ ਗੱਲ ਕਰੀਏ ਤਾਂ ਕਾਫੀ ਜਿਹੜਾ ਕਿਚੜ ਕਿਚੜ ਹੋਇਆ ਹੋਇਆ, ਬੀਤੇ ਦਿਨਾਂ 'ਚ ਬਰਸਾਤ ਪਈ ਸੀ।
ਪਰੇਸ਼ਾਨੀ ਹੁਣ ਇਦਾਂ ਹੀ ਆ, ਦੇਖ ਲਓ ਕਿਵੇਂ ਲੋਕੀ ਡਿੱਗਦੇ ਆ ਤਾਂ ਬਾਰਿਸ਼ ਆਈ ਤਾਂ ਦੇਖੋ ਕੀ ਹਾਲ ਹੁੰਦਾ।
ਅੱਜ ਬਾਰਿਸ਼ ਆਈ ਨੂੰ ਪੰਜ ਦਿਨ ਹੋ ਗਏ ਆ।
ਅੱਛਾ, ਫਿਰ ਨੁਕਸਾਨ ਜਿਵੇਂ ਗੱਡੀਆਂ ਦਾ ਨੁਕਸਾਨ ਕਰ ਰਹੀ ਹੈ ਜਾਂ ਬਾਈਕਾਂ ਦਾ ਨੁਕਸਾਨ ਕਰ ਰਹੀ ਹੈ, ਉਹ ਵੀ ਹੁੰਦਾ ਹੋਣਾ।
ਬਿਲਕੁਲ ਜੀ, ਉਹ ਤਾਂ ਨੈਚੁਰਲੀ ਹੋਣਾ ਹੀ ਹੈ। ਦੇਖੋ, ਖੱਡਾ ਪਤਾ ਨਹੀਂ ਕਿੰਨਾ ਉਹ 'ਚ ਗਹਿਰਾ, ਕਿੰਨਾ ਨਹੀਂ ਹੈਗਾ। ਕੋਈ ਬਾਈਕ ਆਏ, ਕੋਈ ਅਹ, ਕੋਈ ਵੀ ਵਹੀਕਲ ਆਵੇ, ਥੱਲੇ ਵੱਜੇ, ਕਿਸੇ ਚੈਸੀ ਥੱਲੋਂ ਟੁੱਟ ਜੇ, ਕੁਛ ਹੋ ਜੇ, ਨੁਕਸਾਨ ਹੀ ਹੈ। ਉਹ ਵੀ ਤਾਂ ਨੁਕਸਾਨ ਹੈਗਾ, ਕੋਈ ਜਾਨੀ ਨੁਕਸਾਨ ਵੀ ਹੋ ਸਕਦਾ।
ਅੱਛਾ, ਕਾਰੋਬਾਰ ਦੇ ਉੱਪਰ ਕਿੰਨਾ ਕੁ ਇਫੈਕਟ ਪਾ ਰਿਹਾ? ਕਿਉਂਕਿ ਮੈਂ ਦੇਖ ਰਿਹਾ ਇਹ ਇੰਡਸਟਰੀ ਏਰੀਆ ਤੇ ਇਸ ਜਗ੍ਹਾ ਦੇ ਉੱਪਰ ਕੋਈ ਦੁਕਾਨਾਂ ਵੀ ਹੈਗੀਆਂ ਕਈ।
ਭਾਜੀ, ਮੇਨ ਇੰਡਸਟਰੀ ਏਰੀਆ ਬੀ ਹੈ।
ਹੂੰ
ਇੱਥੇ ਸਾਰਾ ਕਾਰੋਬਾਰ ਮੇਨ ਲੋਹੇ ਦਾ, ਸਾਰਾ ਮੈਟਲ ਇੱਥੇ ਹੀ ਹੁੰਦਾ ਭਾਜੀ। ਜੇ ਇਹ ਹਾਲ ਸੜਕਾਂ ਦਾ ਰਹੇਗਾ ਤਾਂ ਕਿਹੜਾ ਕਿਹੜਾ ਕਾਰੋਬਾਰੀ ਇੱਥੇ ਆਏਗਾ ਭਾਜੀ? ਕੋਈ ਕਾਰੋਬਾਰੀ ਆਏਗਾ ਥੋੜੀ ਭਾਜੀ।
ਸੋ ਬਿਲਕੁਲ ਜਿਹੜੇ ਮਾਰਕੀਟ ਦੇ ਲੋਕ ਨੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਜਿਹੜੀ ਪਰੇਸ਼ਾਨੀ ਉਹਨਾਂ ਨੂੰ ਝੇਲਣੀ ਪੈ ਰਹੀ, ਸੋ ਕਾਫੀ ਜਿਹੜੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਸੋ ਕਹਿਣਾ ਕਿ ਅਹ, ਪਿਛਲੇ ਅਹ, ਕਈ ਵਾਰ ਜਿਹੜੀ ਅਪੀਲ ਕਰ ਚੁੱਕੇ ਪਰ ਉਸ ਦੇ ਮਾਧਿਅਮ ਕਈ ਅਹ, ਕੋਈ ਵੀ ਜਿਹੜੀ ਇਸ ਜਗ੍ਹਾ ਦੇ ਉੱਪਰ ਜਿਹੜੀ ਸਾਰ ਉਹ ਨਹੀਂ ਲਾਈ ਜਾ ਰਹੀ ਤੇ ਆਮ ਲੋਕਾਂ ਨੂੰ ਜਿਹੜੀ ਖਾਸੀ ਪਰੇਸ਼ਾਨੀ ਉਹ ਝੇਲਣੀ ਪੈ ਰਹੀ ਤੇ ਇਸ ਜਗ੍ਹਾ ਦੇ ਉੱਪਰ ਆਏ ਦਿਨ ਹਾਦਸੇ ਵੀ ਹੁੰਦੇ ਆ ਤੇ ਕਾਫੀ ਨੁਕਸਾਨ ਵੀ ਹੁੰਦਾ ਹੈ। ਤੇ ਗੱਲ ਕਰੀਏ ਤਾਂ ਕਾਰੋਬਾਰ ਦੇ ਉੱਪਰ ਜਿਹੜਾ ਸਿੱਧੇ ਤੌਰ ਤੇ ਜਿਹੜਾ ਫਰਕ ਪੈ ਰਿਹਾ, ਕਰ ਕੋਈ ਵੀ ਜਿਹੜਾ ਅਹ, ਗੌਰ ਹੈ ਨਹੀਂ ਫਰਮਾਈ ਜਾ ਰਹੀ। ਅਹ, ਕਿਸੇ ਨੂੰ ਹੁਣ ਤੱਕ ਗੱਲਬਾਤ ਕੀਤੀ ਜੀ, ਹਾਂ ਵੀ ਜਿਹੜਾ ਹੱਲ ਕੀਤਾ ਜਾਵੇ ਕਿਸੇ ਸਰਕਾਰ ਦੇ ਨੁਮਾਇੰਦੇ ਨਾਲ, ਕਿਸੇ ਪ੍ਰਸ਼ਾਸਨ ਦੇ ਬੰਦੇ ਨਾਲ ਕਿ ਇਹ ਜਿਹੜਾ ਹੱਲ ਕੀਤਾ ਜਾਵੇ?
ਕੋਈ ਬੰਦਾ ਨਹੀਂ ਇੱਥੇ ਆਇਆ, ਕੋਈ ਗਲੀ ਗਲੀ ਬਣਾਉਣ ਵਾਸਤੇ ਕੋਈ ਬੰਦਾ ਨਹੀਂ ਇੱਥੇ ਆਉਂਦਾ ਕੋਈ। ਸਾਰੇ ਇੱਥੇ ਆਉਂਦੇ ਨੇ, ਕਹਿ ਜਾਂਦੇ ਅਗਲੇ ਮਹੀਨੇ ਗਲੀ ਬਣ ਜਾਣੀ ਹੈ, ਮੁੜ ਕੇ ਕੋਈ ਨਹੀਂ ਆਉਂਦਾ।
ਅੱਛਾ, ਕਿ ਕਿਹਦੇ ਕਿਹਦੇ ਨਾਲ ਗੱਲਬਾਤ ਹੋਈ ਜੀ?
ਇਲੈਕਸ਼ਨਾਂ ਦੇ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਹੀ ਆਉਂਦੇ ਨੇ।
ਅੱਛਾ ਜੀ।
ਜਿਨ੍ਹਾਂ ਦਾ ਇਲੈਕਸ਼ਨ ਹੁੰਦੇ ਉਦੋਂ ਆਣ ਕੇ ਕਹਿਣਗੇ ਤੁਹਾਡੀਆਂ ਗਲੀਆਂ ਬਣਨ ਵਾਲੀਆਂ ਨੇ, ਅਗਲੇ ਹਫ਼ਤੇ ਬਣ ਜਾਣੀਆਂ, ਮਹੀਨੇ ਬਾਅਦ ਬਣ ਜਾਣੀਆਂ, ਮੁੜ ਕੇ ਕੋਈ ਪੁੱਛਣ ਵੀ ਨਹੀਂ ਆਉਂਦਾ ਉਹਨਾਂ।
ਇੱਕ ਵਾਰੀ ਡਿੱਕੋ ਕੌਂਸਲਰ ਨੂੰ ਵੀ ਇੱਕ ਵਾਰੀ ਕੌਂਸਲਰ ਸਾਹਿਬ ਨੂੰ ਵੀ ਕਿਹਾ ਸੀ, ਡਿੱਕੋ ਨੂੰ ਵੀ, ਉਹਨਾਂ ਨੇ ਵੀ ਦੇਖਿਆ, ਕਹਿੰਦੇ ਹੁਣ ਫੰਡਸ ਹੈ ਨਹੀਂ ਆਪਣੇ ਕੋਲ, ਤੇ ਜਦੋਂ ਵੀ ਜਦੋਂ ਫੰਡ ਕਲੀਅਰ ਹੁੰਦੇ ਆ ਤੇ ਆਪਾਂ ਵਿਦ ਇਨ ਮੰਥ ਵਿੱਚ ਆਪਾਂ ਰੋਡ ਬਣਾ ਦਾਂਗੇ।
ਅੱਛਾ, ਅਗਰ ਹੱਲ ਹੂੰ ਤੇ ਲੱਗਦਾ ਨਹੀਂ ਆਪਾਂ ਨਰਕ ਭੋਗਣ ਨੂੰ ਬੈਠੇ ਆ, ਕਿਉਂਕਿ ਬਿਮਾਰੀਆਂ ਵੀ ਖਾਸੀਆਂ ਹੋ ਰਹੀਆਂ?
ਪਰ ਤੇ ਸਰ ਹੁਣ ਕੀ, ਹਾਂ ਬਿਲਕੁਲ, ਅਸੀਂ ਹੁਣ ਕਰ ਕੀ ਸਕਦੇ ਸਰ? ਅਸੀਂ ਤਾਂ ਰੋਜ਼ ਆਪਣਾ ਕਾਰੋਬਾਰ ਕਰਨ ਵਾਸਤੇ, ਪਰਿਵਾਰ ਪਾਲਣ ਵਾਸਤੇ ਅਸੀਂ ਆਣਾ ਹੀ ਆਣਾ।
ਲੱਗਦਾ ਬਿਮਾਰੀਆਂ ਦੇ ਵਿੱਚ ਬਹਿ ਰਹੇ ਹੋ।
ਹਾਂ ਬਿਲਕੁਲ, ਉਹ ਤਾਂ ਹੈ ਹੀ ਹੈ, ਤੁਹਾਡੇ ਸਾਹਮਣੇ ਤੁਸੀਂ ਆਪ ਦੇਖ ਰਹੇ ਹੋ ਸਰ।
ਅੱਛਾ, ਅਗਰ ਨਹੀਂ ਬਣਦੀ, ਅਗਲੀ ਅਗਲੀ ਰਣਨੀਤੀ ਕੀ ਹੋਈ ਮਾਰਕੀਟ ਵੱਲੋਂ?
ਸਰ ਹੁਣ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਸਾਰਿਆਂ ਨੂੰ ਅਹ, ਅ- ਆਪ ਬਣਾਵਾਂਗੇ, ਹੋਰ ਅਸੀਂ ਇਹੀ ਕਰ ਸਕਦੇ ਸਾਰੇ। ਹਾਂ, ਅਸੀਂ ਧਰਨਾ ਦੇਵਾਂਗੇ ਸਰਕਾਰ ਵਿਰੁੱਧ।
ਧਰਨਾ ਦੇਵਾਂਗੇ ਜਾ ਕੇ ਉੱਥੇ।
ਸੋ ਬਿਲਕੁਲ ਜਿਹੜੇ ਮਾਰਕੀਟ ਦੇ ਲੋਕ ਆ, ਲਗਾਤਾਰ ਜਿਹੜਾ ਰੋਸ਼ ਹੈ ਉਹ ਦੇਖਿਆ ਜਾ ਸਕਦਾ ਤੇ ਰੋਸ਼ ਪਾਇਆ ਜਾ ਰਿਹਾ। ਸੋ ਉਹਨਾਂ ਦਾ ਕਹਿਣਾ ਕਿ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਰੋਡ ਹੈ, ਇਹ ਜਿਹੜੀ ਮਾਰਕੀਟ ਹੈ, ਜਿਹੜੀ ਸੜਕ ਨਹੀਂ ਬਣਦੀ ਤਾਂ ਬਿਲਕੁਲ ਵੱਡੇ ਪੱਧਰ ਦੇ ਉੱਪਰ ਜਿਹੜਾ ਧਰਨਾ ਪ੍ਰਦਰਸ਼ਨ ਹੈ ਉਹ ਕੀਤਾ ਜਾਵੇਗਾ। ਤਾਂ ਕਿਤੇ ਨਾ ਕਿਤੇ ਜਿਹੜਾ ਵੋਟਾਂ ਵੀ ਆ ਰਹੀਆਂ ਜੀ ਨੇੜੇ, ਫਿਰ ਉਹ ਵੀ ਬਾਈਕਾਟ ਕੀਤਾ ਜਾਊਗਾ।
ਹਾਂ ਬਿਲਕੁਲ, ਬਿਲ- ਉਹਨਾਂ ਨਾਲ ਬਾਈਕਾਟ ਕੀਤਾ ਜਾਏਗਾ, ਕਿਉਂਕਿ ਅਸੀਂ ਪੂਰਾ ਟੈਕਸ ਦਿੰਦੇ ਹਾਂ। ਸਾਡਾ ਇੰਨਾ ਵੱਡਾ ਤੇ ਅਹ, ਸਾਡੇ ਗਿੱਲ ਰੋਡ ਦੇ ਵਪਾਰੀ ਨੇ, ਸਾਰਾ ਕੁਝ ਵਪਾਰ ਕਰ ਰਿਹਾ, ਸਾਰਾ ਕੁਝ ਸਿਸਟਮ ਦੇ ਮੁਤਾਬਿਕ ਹੁੰਦਾ।
ਅੱਛਾ, ਕਿੰਨੀ ਕੁ ਮਾਰਕੀਟ ਹੈ, ਕਿੰਨੀ ਕੁ ਆਬਾਦੀ ਹੈ ਇਸ ਜਗ੍ਹਾ ਤੋਂ, ਕਿੰਨੀਆਂ ਕੁ VOTING ਹੈ ਜੇ ਗੱਲ ਕਰੀਏ ਤਾਂ?
ਸਰ ਸਰ ਇੱਥੇ ਸਰ ਬਹੁਤ ਦੋ ਤਿੰਨ ਸੌ ਦੁਕਾਨ ਇੱਥੇ ਇਸ ਨੇੜੇ ਨੇੜੇ ਏਰੀਆ 'ਚ ਹੈਗਾ, ਸਾਰਾ ਕੁਝ ਹੈਗਾ।
ਤੇ ਡੇਢ ਦੋ ਸੌ ਦੁਕਾਨ ਹੈਗੀ ਲਗਭਗ। ਬਾਹਰਲਾ ਵਪਾਰੀ ਆਉਣ
ਅੱਛਾ, ਡੇਢ ਦੋ ਸੌ ਦੀ ਗੱਲ ਕਰੀਏ ਤਾਂ ਅ, ਪਰਿਵਾਰ ਦੇ ਵਿੱਚ ਪੰਜ ਪੰਜ ਛੇ ਛੇ ਜਣੇ ਹੋ ਗਏ, ਉਹੀ ਪੰਜਾਹ ਹਜ਼ਾਰ ਲੱਖ ਵੋਟ ਹੋ ਗਈ ਫਿਰ।
ਹਾਂ ਹਾਂ ਬਿਲਕੁਲ, ਹਾਂ
ਪੰਜਾਹ ਹਜ਼ਾਰ ਲੱਖ ਵੋਟ ਹੋ ਗਈ। ਇੱਥੇ ਬਾਹਰਲਾ ਵਪਾਰੀ ਇੱਥੇ ਆਉਣ ਨੂੰ ਤਿਆਰ ਨਹੀਂ। ਉਹ ਦੂਜੀ ਸਾਈਡ ਜਿਹੜੇ ਅਦਰ ਮਾਰਕੀਟ ਹੈਗੀਆਂ, ਉਧਰ ਚਲੇ ਜਾਂਦਾ।
ਹੂੰ ਤੇ ਲੱਗਦਾ ਕਾਰੋਬਾਰ ਖਤਮ ਕਰਤਾ ਜੀ।
ਸਾਡਾ ਕੰਮ ਵੱਲੋਂ ਵੀ ਨੁਕਸਾਨ ਹੋ ਰਿਹਾ ਹੈ ਤੇ ਦੂਜੇ ਪਾਸੋਂ ਸਾਰੇ ਪਾਸੋਂ ਨੁਕਸਾਨ ਹੈ। ਅਸੀਂ ਲੰਘਦੇ ਹਾਂ, ਕੋਈ ਬੰਦਾ ਆ ਰਿਹਾ, ਸਲਿੱਪ ਕਰ ਜਾਂਦਾ ਹੈ, ਉਹਦਾ ਵੀ ਜਾਨੀ ਮਾਲੀ ਮਾਲ ਦਾ ਨੁਕਸ- ਨੁਕਸਾਨ ਹੁੰਦਾ ਹੈ।
ਆ ਦੇਖੋ,
ਅਗਲੇ ਦੇ ਸੱਟਾਂ ਲੱਗਦੀਆਂ, ਹਸਪਤਾਲ ਜਾਂਦਾ ਹੈ।
ਅੱਛਾ, ਗੌਰ ਕੋਈ ਨਹੀਂ ਫਰਮਾਈ ਜਾ ਰਹੀ ਪ੍ਰਸ਼ਾਸਨ ਵੱਲੋਂ?
ਕੁਛ ਨਹੀਂ, ਕੁਛ ਕੁਛ ਵੀ ਨਹੀਂ ਗੌਰ ਫਰਮਾਈ ਜਾ ਰਹੀ ਬਿਲਕੁਲ।
ਆ ਦੁਕਾਨਾਂ ਲਈ ਬੰਦ, ਦੁਕਾਨਾਂ ਬੰਦ।
ਸੋ ਬਿਲਕੁਲ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ,
ਆ ਦੁਕਾਨਾਂ ਬੰਦ ਬੰਦ ਕਰਕੇ
ਤੁਸੀਂ ਆ ਦੁਕਾਨਾਂ ਦਿਖਾਓ ਨਾ,
ਇਹ ਮਾਰਕੀਟ ਦੇ ਲੋਕਾਂ ਦਾ ਕਹਿਣਾ ਕਿ ਜਿਹੜੀਆਂ ਦੁਕਾਨਾਂ ਨੇ
ਛੇ ਵਜੇ ਬੰਦ ਕਰ ਦਿੱਤੀ ਦੁਕਾਨਾਂ।
ਆ ਦੁਕਾਨਾਂ ਦਿਖਾਓ।
ਇਸ ਨਰਕ ਕਰਕੇ ਬੰਦ ਕਰ ਦਿੱਤੀਆਂ ਗਈਆਂ, ਕਿਉਂਕਿ ਇਸ ਜਗ੍ਹਾ ਦੇ ਉੱਪਰ ਗੰਦਗੀ ਇੰਨੀ ਕੁ ਹੈ, ਨਰਕ ਇੰਨਾ ਕੁ ਹੈ, ਜਿਹੜਾ ਬਿਮਾਰੀਆਂ ਨੂੰ ਬੜਾਵਾ ਇੰਨਾ ਕੁ ਦਿੱਤਾ ਜਾ ਰਿਹਾ ਕਿ ਇਸ ਜਗ੍ਹਾ ਦੇ ਉੱਪਰ ਜਿਹੜੇ ਦੁਕਾਨਦਾਰ ਸੀ ਉਹ ਮਾਰਕੀਟ ਬੰਦ ਕਰਨ ਨੂੰ ਮਜਬੂਰ ਹੋ ਗਏ। ਜਿਹੜੀ ਮਾਰਕੀਟ ਜਿਹੜੀ ਗਲੀ ਹੈ ਬਿਲਕੁਲ ਉਹ ਬੰਦ ਕਰ ਦਿੱਤੀ ਗਈ ਹੈ ਤੇ ਆਮ ਲੋਕਾਂ ਜਿਹੜੀ ਖਾਸੀ ਉਹ ਪਰੇਸ਼ਾਨੀ ਝੇਲਣੀ ਪੈ ਰਹੀ। ਸੋ ਬਿਲਕੁਲ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਖਬਰ ਨਸ਼ਰ ਹੋਣ ਤੋਂ ਬਾਅਦ ਜਿਹੜੀ ਆਮ ਲੋਕਾਂ ਜਿਹੜੀ ਸਮੱਸਿਆਵਾਂ ਦਾ ਜਿਹੜਾ ਹੱਲ ਹੁੰਦਾ ਕਿ ਨਹੀਂ ਹੁੰਦਾ, ਕਿਉਂਕਿ ਇਹ ਜਿਹੜਾ ਹਲਕਾ ਸੈਂਟਰ ਪੈਂਦਾ ਹੈ, ਸੋ ਇਲਾਕੇ ਦੇ ਲੋਕਾਂ ਤੋਂ ਜਿਹੜੀ ਲਗਾਤਾਰ ਜਿਹੜੀ ਅਪੀਲ ਹੈ ਉਹ ਲਗਾਈ ਜਾ ਰਹੀ ਹੈ ਤੇ ਲਗਾਤਾਰ ਕਿਹਾ ਜਾ ਰਿਹਾ ਕਿ ਇਸ ਜਗ੍ਹਾ ਦੇ ਉੱਪਰ ਹਾਦਸੇ ਵੀ ਹੋ ਰਿਹਾ ਹੈ, ਕਾਰੋਬਾਰ ਦੇ ਉੱਪਰ ਵੀ ਫਰਕ ਪੈ ਰਿਹਾ ਹੈ ਤੇ ਆਏ ਦਿਨ ਜਿਹੜਾ ਬਿਮਾਰੀਆਂ ਨੂੰ ਸੱਦਾ ਅਹ, ਕਿਤੇ ਨਾ ਕਿਤੇ ਦਿੱਤਾ ਜਾ ਰਿਹਾ। ਤੇ ਜਿਹੜੀ ਇਹ ਮਾਰਕੀਟ, ਜਿਹੜੀ ਗਲੀ ਦੇ ਵਿੱਚ ਇਹ ਮਾਰਕੀਟ ਹੈ, ਇਹ ਰੋਡ ਦੇ ਉੱਪਰ ਮਾਰਕੀਟ ਉਹ ਜਿਹੜੀ ਬਿਲਕੁਲ ਬੰਦ ਹੋ ਗਈ ਹੈ, ਕਿਉਂਕਿ ਇਸ ਜਗ੍ਹਾ ਦੇ ਉੱਪਰ ਗੰਦਗੀ ਦੀ ਭਰਮਾਰ ਲੱਗੀ ਹੋਈ ਹੈ। ਸੋ ਆਉਣ ਵਾਲਾ ਹੁਣ ਸਮਾਂ ਦੱਸੂਗਾ ਕਿ ਇਸ ਦਾ ਜਿਹੜਾ ਸੁਧਾਰ ਹੁੰਦਾ, ਕਿਉਂਕਿ ਅਹ, ਲੁਧਿਆਣਾ ਸਮਾਰਟ ਸਿਟੀ ਨੂੰ ਦਾ ਦਰਜਾ ਤਾਂ ਦਿੱਤਾ ਗਿਆ, ਪਰ ਸਮਾਰਟ ਸਿਟੀ ਦੇ ਦਾਅਵੇ ਬਿਲਕੁਲ ਫੇਲ ਹੁੰਦੇ ਨਜ਼ਰ ਆ ਰਹੇ। ਕੈਮਰਾ ਪਰਸਨ ਮੋਨੂ ਛਾਵੜਾ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।